ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਇੱਕ ਵਾਰ ਫੇਰ ਤੋਂ ਆਪਣੇ ਸਾਰੇ ਹੀ ਸਟੂਡੈਂਟਸ ਦਾ ਸਵਾਗਤ ਕਰਦੀ ਹਾਂ ਜੀ ਆਪਣੇ ਯੂਟਿਊਬ ਚੈਨਲ VISHVAS STUDIES ਤੇ। ਤਾਂ ਸਟੂਡੈਂਟਸ, ਹੁਣੇ-ਹੁਣੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੁਆਰਾ ਬਾਰ੍ਹਵੀਂ ਜਮਾਤ ਦਾ ਜਿਹੜਾ ਨਤੀਜਾ ਹੈਗਾ, ਟੋਪਰ ਸਟੂਡੈਂਟਸ ਦੀ ਲਿਸਟ ਜਾਰੀ ਕੀਤੀ ਗਈ ਹੈ। ਠੀਕ ਹੈ ਜੀ, ਇੱਕ ਪੀਡੀਐਫ ਜਾਰੀ ਕੀਤੀ ਗਈ ਜਿਹਦੇ ਵਿੱਚ ਸਾਰਾ ਹੀ ਐਨਾਲਿਸਿਸ ਹੈ। ਉਸ ਦੇ ਨਾਲ ਨਾਲ ਹੀ ਬੇਟਾ, ਜੋ ਮੈਰਿਟ ਲਿਸਟ ਹੈ, ਜੋ ਕਿ ਜਿਹੜੇ ਵਿਦਿਆਰਥੀਆਂ ਦੇ ਬਹੁਤ ਵਧੀਆ ਨੰਬਰ ਆਏ ਨੇ, ਉਹਨਾਂ ਦੀ ਮੈਰਿਟ ਲਿਸਟ ਵੀ ਜਾਰੀ ਕੀਤੀ ਹੈ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਮੈਰਿਟ ਲਿਸਟ ਜੋ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੁਆਰਾ ਜਾਰੀ ਕੀਤੀ ਹੈ, ਉਸ ਨੂੰ ਡਿਸਕਸ ਕਰਾਂਗੇ ਆਪਾਂ, ਤੇ ਨਾਲ ਦੀ ਨਾਲ ਹੀ ਮੈਂ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਤੁਸੀਂ ਇਸ ਮੈਰਿਟ ਲਿਸਟ ਦੇ ਵਿੱਚ ਆਪਣਾ ਨਾਮ ਹੈ ਜਿਹੜਾ ਉਹ ਦੇਖ ਸਕਦੇ ਹੋ। ਤਾਂ ਸਟੂਡੈਂਟ, ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਇਸ ਤਰ੍ਹਾਂ ਇਹ ਚੈਨਲ ਹਮੇਸ਼ਾ ਹੀ ਤੁਹਾਡੀ ਮਦਦ ਕਰਦਾ ਰਹੇ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਟੂਡੈਂਟਸ, ਆਓ ਅੱਜ ਦੀ ਵੀਡੀਓ ਸ਼ੁਰੂ ਕਰੀਏ। ਤਾਂ ਸਟੂਡੈਂਟਸ, ਜਿਵੇਂ ਕਿ ਬਹੁਤ ਸਾਰੇ ਬੱਚਿਆਂ ਦੇ ਮੈਸੇਜ ਹੁਣ ਆ ਰਹੇ ਸੀ ਕਿ ਮੈਮ, ਨੈਟ ਨਹੀਂ ਚੱਲ ਰਿਹਾ, ਸਾਈਟ ਨਹੀਂ ਖੁੱਲ੍ਹ ਰਹੀ, ਅਸੀਂ ਆਪਦਾ ਨਾਮ ਹੈ ਜਿਹੜਾ ਉਹ ਮੈਰਿਟ ਲਿਸਟ ਦੇ ਵਿੱਚ ਕਿਸ ਤਰ੍ਹਾਂ ਦੇਖੀਏ, ਤਾਂ ਤੁਹਾਡੀਆਂ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਹੈ ਜਿਹੜਾ ਬੇਟਾ ਅੱਜ ਦੀ ਇਹ ਵੀਡੀਓ ਕਰੇਗੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬੇਟਾ ਕਿ ਇਸ ਇਸ ਵੀਡੀਓ ਦੇ ਵਿੱਚ ਮੈਂ ਮੈਰਿਟ ਲਿਸਟ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਹੀ ਖੋਲ੍ਹੀ ਹੋਈ ਹੈ। ਠੀਕ ਹੈ ਜੀ, ਤਾਂ ਇਸ ਮੈਰਿਟ ਲਿਸਟ ਦਾ ਜਿਹੜਾ ਲਿੰਕ ਹੈ ਬੇਟਾ, ਉਹ ਵੀ ਮੈਂ ਤੁਹਾਨੂੰ ਦੱਸ ਦੂੰਗੀ ਵੀ ਤੁਸੀਂ ਕਿਸ ਤਰ੍ਹਾਂ ਇਸ ਮੈਰਿਟ ਲਿਸਟ ਨੂੰ ਓਪਨ ਕਰਨਾ ਹੈਗਾ। ਤਾਂ ਇਹ ਜਿਹੜੀ ਮੈਰਿਟ ਲਿਸਟ ਹੈ ਬੇਟਾ, ਜਿਵੇਂ ਕਿ ਲਿਖਿਆ ਹੋਇਆ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਹੀ ਜਾਰੀ ਕੀਤੀ ਗਈ ਹੈ ਜੀ। ਕਿਹੜੀ ਜਮਾਤ ਲਈ ਹੈ? ਬਾਰ੍ਹਵੀਂ ਪ੍ਰੀਖਿਆ ਮਾਰਚ ਦੋ ਹਜ਼ਾਰ ਚੌਵੀ ਦੇ ਲਈ, ਤੇ ਇਹ ਮੈਰਿਟ ਸੂਚੀ ਹੈ। ਠੀਕ ਹੈ ਬੇਟਾ, ਕੀ ਕੀ ਦੱਸਿਆ ਹੋਇਆ ਇਹਦੇ ਵਿੱਚ ਆਪਾਂ ਵੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਨੇ ਜਿਵੇਂ ਮੈਰਿਟ ਨੰਬਰ ਦਿੱਤਾ ਹੋਇਆ ਹੈ। ਸਭ ਤੋਂ ਪਹਿਲੇ ਨੰਬਰ ਤੇ ਕੌਣ ਹੈ ਜੀ? ਏਕਮਪ੍ਰੀਤ ਸਿੰਘ। ਉਸ ਦਾ ਰੋਲ ਨੰਬਰ ਦਿੱਤਾ ਬੇਟਾ, ਵਿਦਿਆਰਥੀ ਦਾ ਨਾਂ ਦਿੱਤਾ ਹੈ, ਜਨਮ ਮਿਤੀ ਦਿੱਤੀ ਹੈ, ਕਿਹੜੇ ਸਕੂਲ ਤੋਂ ਜਿਹੜਾ ਹੈਗਾ ਵਿਦਿਆਰਥੀ ਹੈਗਾ ਉਹ ਵੀ ਦਿੱਤਾ ਹੋਇਆ ਆਪਾਂ ਨੂੰ। ਕਲੀਅਰ? ਫਿਰ ਵਿਦਿਆਰਥੀ ਦਾ ਰੈਂਕ ਦਿੱਤਾ ਜੀ, ਫਿਰ ਪ੍ਰਾਪਤ ਅੰਕ ਦਿੱਤੇ ਨੇ ਵੀ ਪੰਜ ਸੌ ਦੇ ਵਿੱਚੋਂ ਵਿਦਿਆਰਥੀ ਦੇ ਕਿੰਨੇ ਅੰਕ ਆਏ ਨੇ, ਤੇ ਫਿਰ ਨਾਲ ਹੀ ਪਰਸੈਂਟੇਜ ਦਿੱਤੀ ਹੋਈ ਹੈ। ਤਾਂ ਇਸ ਤਰ੍ਹਾਂ ਜਿਹੜੇ ਵਿਦਿਆਰਥੀ ਜਿਹੜੇ ਮੈਰਿਟ ਵਿੱਚ ਆਏ ਨੇ, ਵਿਦਿਆਰਥੀ ਦੀ ਹਰ ਇੱਕ ਚੀਜ਼ ਇਸ ਸੂਚੀ ਦੇ ਵਿੱਚ ਦਰਜ ਹੈਗੀ ਹੈ। ਕਲੀਅਰ? ਤਾਂ ਕੁੱਲ ਮਿਲਾ ਕੇ ਇਸ ਮੈਰਿਟ ਲਿਸਟ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਬੇਟਾ, ਤਾਂ ਕਿੰਨੇ ਵਿਦਿਆਰਥੀ ਨੇ? ਤਿੰਨ ਸੌ ਵੀਹ ਬੱਚਿਆਂ ਦਾ ਨਾਮ ਜਿਹੜਾ ਇਸ ਮੈਰਿਟ ਸੂਚੀ ਦੇ ਵਿੱਚ ਆਇਆ ਹੋਇਆ ਹੈ। ਤਾਂ ਸਭ ਤੋਂ ਪਹਿਲਾਂ ਇਹਨਾਂ ਤਿੰਨ ਸੌ ਵੀਹ ਵਿਦਿਆਰਥੀਆਂ ਨੂੰ ਬਹੁਤ ਬਹੁਤ ਵਧਾਈਆਂ, ਇਹਨਾਂ ਦੇ ਅਧਿਆਪਕ ਸਾਹਿਬਾਨ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਟੀਚਰ ਸਾਹਿਬਾਨ ਨੂੰ, ਇਹਨਾਂ ਦੇ ਮਾਪੇ ਸਾਹਿਬਾਨ ਨੂੰ। ਠੀਕ ਹੈ ਜੀ, ਤੇ ਮੈਨੂੰ ਪੂਰੀ ਉਮੀਦ ਹੈ ਕਿ ਮੇਰੇ ਵੀ ਸਟੂਡੈਂਟਸ ਜਿਹੜੇ ਕਿ ਇਸ ਚੈਨਲ ਤੋਂ ਸਟੱਡੀ ਕਰ ਰਹੇ ਸੀ ਬਾਰ੍ਹਵੀਂ ਜਮਾਤ ਦੇ, ਉਹਨਾਂ ਦਾ ਨਾਂ ਵੀ ਇਸ ਮੈਰਿਟ ਲਿਸਟ ਦੇ ਵਿੱਚ ਆਇਆ ਹੋਏਗਾ। ਤਾਂ ਸਟੂਡੈਂਟਸ, ਜੇਕਰ ਤੁਹਾਡਾ ਵੀ ਨਾਮ ਇਸ ਮੈਰਿਟ ਲਿਸਟ ਦੇ ਵਿੱਚ ਹੈਗਾ ਤਾਂ ਮੈਨੂੰ ਜ਼ਰੂਰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸ਼ੇਅਰ ਕਰਨਾ ਹੈ, ਮੈਨੂੰ ਬਹੁਤ ਖੁਸ਼ੀ ਹੋਏਗੀ।
ਰਾਈਟ? ਤਾਂ ਹੁਣ ਮੈਂ ਤੁਹਾਨੂੰ ਦੱਸੂਗੀ ਵੀ ਇਸ ਮੈਰਿਟ ਲਿਸਟ ਦੇ ਵਿੱਚ ਤੁਸੀਂ ਆਪਣਾ ਨੇਮ ਹੈ ਜਿਹੜਾ ਉਹ ਕਿਸ ਤਰ੍ਹਾਂ ਫਾਈਂਡ ਆਊਟ ਕਰਨਾ ਹੈ। ਤਾਂ ਬੇਟਾ, ਇਸ ਮੈਰਿਟ ਲਿਸਟ ਦਾ ਜਿਹੜਾ ਲਿੰਕ ਹੈਗਾ ਉਹ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਪਿਨ ਕਰ ਦੂੰਗੀ। ਮੈਂ ਇੱਕ ਵਾਰ ਫੇਰ ਦੱਸ ਰਹੀ ਹਾਂ, ਤੁਸੀਂ ਜਮਾਂ ਟੈਨਸ਼ਨ ਨਹੀਂ ਲੈਣੀ ਹੈਗੀ, ਕਿਉਂਕਿ ਇਹ ਚੈਨਲ ਹਮੇਸ਼ਾ ਤੁਹਾਡੇ ਲਈ ਤੁਹਾਡੇ ਨਾਲ ਖੜ੍ਹਾ ਹੈ। ਤੁਹਾਨੂੰ ਕੋਈ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਸਾਈਟ 'ਤੇ ਜਾਣ ਦੀ ਜ਼ਰੂਰਤ ਨਹੀਂ। ਜਸਟ ਤੁਸੀਂ ਕਮੈਂਟ ਸੈਕਸ਼ਨ ਦੇਖਣਾ ਹੈ, ਉਹਦੇ ਵਿੱਚ ਮੈਂ ਇਸ ਪੀਡੀਐਫ ਦਾ ਲਿੰਕ ਹੈ ਜਿਹੜਾ ਉਹ ਪਿਨ ਅਪ ਕੀਤਾ ਹੋਏਗਾ। ਤੁਸੀਂ ਜਸਟ ਉਸ ਲਿੰਕ 'ਤੇ ਬੇਟਾ ਕਲਿੱਕ ਕਰਨਾ ਹੈ। ਤਾਂ ਜਦੋਂ ਤੁਸੀਂ ਕਲਿੱਕ ਕਰੋਗੇ, ਇਹ ਮੈਰਿਟ ਲਿਸਟ ਹੈ ਜਿਹੜੀ ਤੁਹਾਡੇ ਸਾਹਮਣੇ ਖੁੱਲ੍ਹ ਜਾਏਗੀ। ਕਲੀਅਰ? ਜਦੋਂ ਇਸ ਮੈਰਿਟ ਲਿਸਟ 'ਤੇ ਤੁਸੀਂ ਕਲਿੱਕ ਕਰੋਗੇ ਤਾਂ ਸਾਈਡ 'ਤੇ ਤੁਹਾਨੂੰ ਆਹ ਥ੍ਰੀ ਡੋਟਸ ਹੈ ਜਿਹੜਾ ਉਹ ਦਿਖਣਗੇ ਬੇਟਾ। ਠੀਕ ਹੈ ਜੀ? ਇਹਨਾਂ ਥ੍ਰੀ ਡੋਟਸ 'ਤੇ ਤੁਸੀਂ ਕਲਿੱਕ ਕਰੋਗੇ, ਕਲਿੱਕ ਕਰਕੇ ਦੇਖੋ ਫਾਈਂਡ ਦੀ ਆਪਸ਼ਨ ਆ ਰਹੀ ਹੈ। ਠੀਕ ਹੈ? ਫਾਈਂਡ ਦੀ ਆਪਸ਼ਨ ਦੇ ਵਿੱਚ ਤੁਸੀਂ ਆਪਣਾ ਜਿਹੜਾ ਰੋਲ ਨੰਬਰ ਹੈਗਾ ਬੇਟਾ ਉਹ ਇਸ ਪੀਡੀਐਫ ਦੇ ਵਿੱਚ ਬੇਟਾ ਫਿਰ ਤੁਸੀਂ ਆਪਣਾ ਜਿਹੜਾ ਰੋਲ ਨੰਬਰ ਹੈਗਾ ਉਹ ਤੁਸੀਂ ਸਰਚ, ਹਾਂਜੀ ਬੇਟਾ, ਤਾਂ ਤੁਸੀਂ ਆਪਣਾ ਰੋਲ ਨੰਬਰ ਹੈ ਜਿਹੜਾ ਉਹ ਸਰਚ 'ਤੇ ਕਰ ਸਕਦੇ ਹੈਗੇ ਹੋ। ਤੁਹਾਡੇ ਸਾਹਮਣੇ ਸਾਰੀ ਪੀਡੀਐਫ ਹੈ ਜਿਹੜੀ ਉਹ ਖੁੱਲ੍ਹ ਜਾਏਗੀ, ਰਾਈਟ? ਤਾਂ ਮੈਂ ਇੱਕ ਵਾਰ ਫੇਰ ਤੁਹਾਨੂੰ ਕਰਕੇ ਦਿਖਾ ਦਿੰਦੀ ਹਾਂ। ਤੁਸੀਂ ਇਹ ਪੀਡੀਐਫ ਦਾ ਲਿੰਕ ਹੈ ਜਿਹੜਾ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਪਿਨ ਅਪ ਕੀਤਾ ਹੋਇਆ, ਉੱਥੇ ਕਲਿੱਕ ਕਰਿਓ, ਪੀਡੀਐਫ ਤੁਹਾਡੇ ਸਾਹਮਣੇ ਖੁੱਲ੍ਹ ਜੇਗੀ। ਉਹਦੇ ਵਿੱਚ ਸਰਚ ਦੀ ਆਪਸ਼ਨ 'ਤੇ ਜਾਈਓ, ਉੱਥੇ ਜਾ ਕੇ ਤੁਸੀਂ ਆਪਦਾ ਜਿਹੜਾ ਰੋਲ ਨੰਬਰ ਹੈ ਉਹ ਫਿਲ ਕਰਿਓ ਅਤੇ ਫਿਰ ਫਾਈਂਡ ਦੀ ਆਪਸ਼ਨ 'ਤੇ ਜਾਈਓ, ਤੁਹਾਡਾ ਜਿਹੜਾ ਨਾਮ ਹੈ ਤੁਹਾਡੇ ਸਾਹਮਣੇ ਆ ਜਾਏਗਾ। ਤਾਂ ਬੇਟਾ, ਜੇਕਰ ਅੱਜ ਦੀ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ, ਵੱਧ ਤੋਂ ਵੱਧ ਬੱਚਿਆਂ ਨਾਲ ਸ਼ੇਅਰ ਕਰਨਾ ਹੈ ਤਾਂ ਕਿ ਉਹ ਵੀ ਆਪਣਾ ਨੇਮ ਚੈੱਕ ਕਰ ਸਕਣ। ਤੇ ਹਾਂ ਸਟੂਡੈਂਟ, ਜੇਕਰ ਤੁਹਾਡਾ ਨਾਮ ਆਇਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ ਹੈਗਾ, ਮੈਨੂੰ ਬਹੁਤ ਖੁਸ਼ੀ ਹੋਵੇਗੀ। ਇਸੇ ਤਰ੍ਹਾਂ ਹੀ ਚੈਨਲ ਨਾਲ ਬਣੇ ਰਹਿਣਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਕੇ, ਕਿਉਂਕਿ ਕੱਲ੍ਹ ਵੀ ਤੁਹਾਡਾ ਰਿਜ਼ਲਟ ਹੈ ਤੇ ਕੱਲ੍ਹ ਵੀ ਆਪਾਂ ਇਸ ਚੈਨਲ ਤੇ ਤੁਹਾਨੂੰ ਸਟੈਪ ਬਾਏ ਸਟੈਪ ਦੱਸਾਂਗੇ ਕਿ ਕਿਸ ਤਰ੍ਹਾਂ ਤੁਸੀਂ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋ। ਤਾਂ ਆਲ ਦਾ ਬੈਸਟ। ਮੈਂ ਉਮੀਦ ਕਰਦੀ ਹਾਂ ਕਿ ਮੇਰੇ ਬਹੁਤ ਸਾਰੇ ਬੱਚਿਆਂ ਦਾ ਜਿਹੜਾ ਨਾਂ ਹੈਗਾ ਉਹ ਮੈਰਿਟ ਲਿਸਟ ਦੇ ਵਿੱਚ ਆਇਆ ਹੋਵੇਗਾ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Till then, never give up, good bye.